ਇਸ ਨਾ ਮੁੱਕਣ ਵਾਲੀ ਭੁੱਖ ਵਿੱਚ ਸੰਸਾਰ ਵਿੱਚ ਵਸਦੇ ਪ੍ਰਾਣੀਆਂ ਵਿੱਚੋਂ ਬਹੁਤੇ ਇਸ ਦੇ ਸ਼ਿਕਾਰ ਹਨ। ਧਨ ਦੌਲਤ ਦੇ ਲੋਭ ਲਾਲਚ ਦੀ ਇਸ ਭੁੱਖ ਨੇ ਅਨੇਕਾਂ ਸਮਾਜਿਕ ਬੁਰਾਈਆਂ ਨੂੰ ਜਨਮ ਦਿੱਤਾ ਹੈ, ਜੋ ਅੱਜ ਵਧੇਰੇ ਸ਼ਿੱਦਤ ਨਾਲ ਦੁਨੀਆ ਵਿੱਚ ਪ੍ਰਚਲਿਤ ਹਨ। ਇਸ ਭੁੱਖ ਵਿੱਚ ਗਰਸੇ ਲੋਕ ਜਦ ਕਦੇ ਇਸ ਦੌੜ ਵਿੱਚ ਪਛੜ ਜਾਂਦੇ ਨੇ ਤਾਂ ਫਿਰ ਨਸ਼ੇ ਵੇਚਣ ਵੱਟਣ ਦੇ ਕਾਰੋਬਾਰ ਕਰਦੇ ਕਰਾਉਂਦੇ ਇਹੋ ਜਿਹਾ ਚੱਕਰਵਿਊਹ ਸਿਰਜ ਬਹਿੰਦੇ ਹਨ, ਜਿਸ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਫਰੀਦ ਭੁੱਖ ਨੂੰ ਇੱਕ ਮਨੁੱਖੀ ਤਰਾਸਦੀ ਬਿਆਨ ਕਰਦੇ ਹੋਏ ਕਹਿੰਦੇ ਨੇ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾਏ ਕੇ ਦਿਨ ਨੂੰ ਫੇਰ ਖੜੀ। ਫਰੀਦ ਜੀ ਅਨੁਸਾਰ ਮਨੁੱਖ ਦੀ ਇਸ ਅਣਸਰਦੀ ਲੋੜ ਸਾਹਮਣੇ ਮੌਤ ਵੀ ਛੋਟੀ ਲੱਗਣ ਲੱਗਦੀ ਹੈ। ਤਾਈਓ ਤਾਂ ਸਾਰਾ ਜਹਾਨ ਇਸ ਰੋਟੀ ਰੋਜ਼ੀ ਦੀ ਤਲਾਸ਼ ਵਿੱਚ ਰੁੱਝਾ ਨਜ਼ਰ ਆਉਂਦਾ ਹੈ। ਸਿਆਣੇ ਆਖਦੇ ਨੇ ਕਿ ਮਨੁੱਖ ਦੀਆਂ ਤਿੰਨ ਬੁਨਿਆਦੀ ਲੋੜਾਂ, ਸਰੀਰ ਵਾਸਤੇ ਰੋਟੀ, ਤਨ ਢੱਕਣ ਵਾਸਤੇ ਕੱਪੜਾ ਤੇ ਸਿਰ ਤੇ ਛੱਤ ਯਾਨੀ ਕਿ ਮਕਾਨ ਹੁੰਦੀਆਂ ਹਨ। ਸਵਾਲ ਇਹ ਹੈ ਕਿ ਇਹਨਾਂ ਤਿੰਨ ਅਹਿਮ ਜ਼ਰੂਰਤਾਂ ਦੀ ਪੂਰਤੀ ਤੋਂ ਬਾਅਦ ਮਨੁੱਖੀ ਮਨ ਦੀ ਤਸੱਲੀ ਤੇ ਤ੍ਰਿਪਤੀ ਹੋ ਜਾਂਦੀ ਹੈ? Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਲਈ ਮੈਂ ਆਪਣਾ ਹੀ ਲਿਖਿਆ ਹੋਇਆ, ਯਾਨੀ ਕਿ Harjit Singh Gill ਦਾ ਲਿਖਿਆ ਹੋਇਆ ਇੱਕ ਛੋਟਾ ਜਿਹਾ ਲੇਖ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਿਹਾ, ਜਿਹਦਾ ਸਿਰਲੇਖ ਮੈਂ ਰੱਖਿਆ ਹੈ ਮਾਈਕ੍ਰੋਫੋਨ ਜਾਂ ਮਾਈਕ ਅਤੇ ਸਟੇਜ ਦੀ ਭੁੱਖ। ਸਿਰਲੇਖ ਤੁਹਾਨੂੰ ਵੀ ਅਜੀਬ ਜਿਹਾ ਲੱਗਿਆ ਹੋਣਾ ਕਿ ਇਹ ਕਿਹੜੀ ਭੁੱਖ ਹੋਈ। ਅਸੀਂ ਤਾਂ ਪੇਟ ਦੀ ਭੁੱਖ ਜਾਂ ਰੋਟੀ ਦੀ ਭੁੱਖ ਨੂੰ ਤਾਂ ਸੁਣਿਆ ਤੇ ਜਾਣਿਆ ਹੈ ਅਤੇ ਮਹਿਸੂਸ ਵੀ ਕੀਤਾ ਹੈ ਕਿ ਇਹ ਭੁੱਖ ਸਮਾਜਿਕ ਨਾ ਬਰਾਬਰੀ ਦੇ ਵਰਤਾਰੇ ਵਿੱਚੋਂ ਪੈਦਾ ਹੁੰਦੀ ਹੈ। ਇਸ ਭੁੱਖ ਦਾ ਸ਼ਿਕਾਰ ਹੋਇਆ ਮਨੁੱਖ ਡਾਢਾ, ਬੇਵੱਸ, ਬੇਹਿੱਸ ਤੇ ਬੇਜ਼ਾਰ ਹੁੰਦਾ ਹੈ। ਸਾਡੇ ਵਡੇਰੇ ਵੀ ਇਸ ਭੁੱਖ ਨੂੰ ਬਹੁਤ ਮਾਰੂ ਤੇ ਖਤਰਨਾਕ ਦੱਸਦੇ ਰਹੇ ਹਨ। ਪੰਜਾਬੀ ਮਾਂ ਬੋਲੀ ਦੇ ਪਹਿਲੇ ਅਤੇ ਵੱਡੇ ਲਿਖਾਰੀ ਸੂਫੀ ਸ਼ਾਇਰ ਬਾਬਾ ਫਰੀਦ ਸ਼ੱਕਰਗੰਜ, ਜਿਨ੍ਹਾਂ ਦੇ ਕਲਾਮ ਨੂੰ ਗੁਰਬਾਣੀ ਦਾ ਰੁਤਬਾ ਦੇ ਕੇ ਸਾਡੇ ਗੁਰੂ ਸਾਹਿਬ ਨੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਜਗ੍ਹਾ ਦਿੱਤੀ ਹੋਈ ਹੈ ਅਤੇ ਜਿਸ ਨੂੰ ਅਸੀਂ ਹਰ ਰੋਜ਼ ਨਤਮਸਤਕ ਵੀ ਹੁੰਦੇ ਹਾਂ। ਬਾਬਾ ਫਰੀਦ ਭੁੱਖ ਨੂੰ ਇੱਕ ਮਨੁੱਖੀ ਤਰਾਸਦੀ ਬਿਆਨ ਕਰਦੇ ਹੋਏ ਕਹਿੰਦੇ ਨੇ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾਏ ਕੇ ਦਿਨ ਨੂੰ ਫੇਰ ਖੜੀ।
ਫਰੀਦ ਜੀ ਅਨੁਸਾਰ ਮਨੁੱਖ ਦੀ ਇਸ ਅਣਸਰਦੀ ਲੋੜ ਸਾਹਮਣੇ ਮੌਤ ਵੀ ਛੋਟੀ ਲੱਗਣ ਲੱਗਦੀ ਹੈ। ਤਾਈਓ ਤਾਂ ਸਾਰਾ ਜਹਾਨ ਇਸ ਰੋਟੀ ਰੋਜ਼ੀ ਦੀ ਤਲਾਸ਼ ਵਿੱਚ ਰੁੱਝਿਆ ਨਜ਼ਰ ਆਉਂਦਾ ਹੈ। ਸਿਆਣੇ ਆਖਦੇ ਨੇ ਕਿ ਮਨੁੱਖ ਦੀਆਂ ਤਿੰਨ ਬੁਨਿਆਦੀ ਲੋੜਾਂ ਸਰੀਰ ਵਾਸਤੇ ਰੋਟੀ, ਤਨ ਢੱਕਣ ਵਾਸਤੇ ਕੱਪੜਾ ਤੇ ਸਿਰ ਤੇ ਛੱਤ ਯਾਨੀ ਕਿ ਮਕਾਨ ਹੁੰਦੀਆਂ ਹਨ। ਸਵਾਲ ਇਹ ਹੈ ਕਿ ਇਹਨਾਂ ਤਿੰਨ ਅਹਿਮ ਜ਼ਰੂਰਤਾਂ ਦੀ ਪੂਰਤੀ ਤੋਂ ਬਾਅਦ ਮਨੁੱਖੀ ਮਨ ਦੀ ਤਸੱਲੀ ਤੇ ਤ੍ਰਿਪਤੀ ਹੋ ਜਾਂਦੀ ਹੈ? ਜਵਾਬ ਹੈ ਨਹੀਂ, ਬਿਲਕੁਲ ਵੀ ਨਹੀਂ। ਜ਼ਿੰਦਗੀ ਦੀ ਅਸਲ ਕਹਾਣੀ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ ਅਤੇ ਇੱਥੇ ਆ ਕੇ ਹੀ ਮੁੱਕਦੀ ਹੈ। ਇਸ ਤੋਂ ਅੱਗੇ ਸ਼ੁਰੂ ਹੁੰਦੀ ਹੈ ਧਨ ਦੌਲਤ ਦੀ ਭੁੱਖ, ਜਿਸ ਨੂੰ ਸਾਡੇ ਮਾਰਗ ਦਰਸ਼ਕ ਲੋਕਾਂ ਨੇ ਲੋਭ ਦੀ ਸ਼੍ਰੇਣੀ ਵਿੱਚ ਰੱਖਿਆ ਹੈ। ਇਸ ਭੁੱਖ ਦੀ ਤੀਬਰਤਾ ਜਿੰਨੀ ਵੱਧਦੀ ਜਾਂਦੀ ਹੈ, ਓਨਾ ਹੀ ਖਤਰਨਾਕ ਰੂਪ ਧਰਦੀ ਜਾਂਦੀ ਹੈ। ਇਸ ਨਾ ਮੁੱਕਣ ਵਾਲੀ ਭੁੱਖ ਵਿੱਚ ਸੰਸਾਰ ਵਿੱਚ ਵਸਦੇ ਪ੍ਰਾਣੀਆਂ ਵਿੱਚੋਂ ਬਹੁਤੇ ਇਸ ਦੇ ਸ਼ਿਕਾਰ ਹਨ। ਧਨ ਦੌਲਤ ਦੇ ਲੋਭ ਲਾਲਚ ਦੀ ਇਸ ਭੁੱਖ ਨੇ ਅਨੇਕਾਂ ਸਮਾਜਿਕ ਬੁਰਾਈਆਂ ਨੂੰ ਜਨਮ ਦਿੱਤਾ ਹੈ, ਜੋ ਅੱਜ ਵਧੇਰੇ ਸ਼ਿੱਦਤ ਨਾਲ ਦੁਨੀਆ ਵਿੱਚ ਪ੍ਰਚਲਿਤ ਹਨ। ਇਸ ਭੁੱਖ ਵਿੱਚ ਗ੍ਰਸੇ ਲੋਕ ਜਦ ਕਦੇ ਇਸ ਦੌੜ ਵਿੱਚ ਪਛੜ ਜਾਂਦੇ ਨੇ ਤਾਂ ਫਿਰ ਨਸ਼ੇ ਵੇਚਣ ਵੱਟਣ ਦੇ ਕਾਰੋਬਾਰ ਕਰਦੇ ਕਰਾਉਂਦੇ ਇਹੋ ਜਿਹਾ ਚੱਕਰਵਿਊਹ ਸਿਰਜ ਬਹਿੰਦੇ ਹਨ, ਜਿਸ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਫਿਰ ਇਹ ਲੋਕ ਖੁਦ ਨਸ਼ਿਆਂ ਦੇ ਖਾਰੇ ਸਮੁੰਦਰ ਵਿੱਚ ਡੁਬਕੀਆਂ ਲਾਉਣ ਲੱਗਦੇ ਨੇ। ਫਿਰ ਡਿਪਰੈਸ਼ਨ ਵਿੱਚ ਜਾਣ ਅੱਜ ਦੇ ਗੈਂਗਸਟਰ ਕਲਚਰ ਵਰਗੀਆਂ ਤਮਾਮ ਬੁਰਾਈਆਂ ਦੀ ਜੜ੍ਹ ਧਨ ਦੌਲਤ ਇਕੱਠੀ ਕਰਨ ਦੇ ਲੋਭ ਲਾਲਚ ਵਿੱਚ ਹੀ ਪਈ ਹੈ। ਇਸ ਤੋਂ ਬਚ ਕੇ ਰਹਿਣ ਦਾ ਜ਼ਿਕਰ ਬਾਰ-ਬਾਰ ਸਾਡੇ ਧਾਰਮਿਕ ਗ੍ਰੰਥਾਂ ਵਿੱਚ ਆਉਂਦਾ ਹੈ ਅਤੇ ਇਸ ਦੇ ਤੋੜ ਵਜੋਂ ਸਬਕ ਅਤੇ ਸੰਤੋਖ ਵਾਲੇ ਫਲਸਫੇ ਘੜੇ ਗਏ ਹਨ, ਪਰ ਅਮਲੀ ਜ਼ਿੰਦਗੀ ਵਿੱਚ ਅਪਣਾਉਣੇ ਔਖੇ ਹਨ। ਕੋਈ ਵਿਰਲਾ ਹੀ ਇਸ ਫਲਸਫੇ ਨੂੰ ਮੰਨਦਾ ਹੈ ਤੇ ਫਿਰ ਉਹ ਸੰਸਾਰਕ ਦੌੜ ਵਿੱਚ ਫਾਡੀ ਰਹਿ ਜਾਂਦਾ ਹੈ। ਲੋਕ ਉਸ ਨੂੰ ਘੱਟ ਹੀ ਪਸੰਦ ਕਰਦੇ ਹਨ। ਇਹਨਾਂ ਹੋਰ ਭੁੱਖਾਂ ਦੇ ਨਾਲ ਨਾਲ ਇੱਕ ਹੋਰ ਭੁੱਖ ਜਿਸ ਤੇ ਕਾਬੂ ਰੱਖ ਕੇ ਹੀ ਮਨੁੱਖ ਸੱਭਿਅਕ ਅਖਵਾ ਸਕਦਾ ਹੈ, ਉਹ ਹੈ ਸਰੀਰ ਦੀ ਭੁੱਖ। ਸਰੀਰਕ ਭੁੱਖ ਨੂੰ ਸਾਡੇ ਕਾਮ ਸ਼ਾਸਤਰ ਵਿੱਚ ਇੱਕ ਅਹਿਮ ਭੁੱਖ ਦੱਸਿਆ ਜਾਂਦਾ ਹੈ ਦੱਸਿਆ ਜਾਂਦਾ ਹੈ। ਆਪਣੇ ਆਪ ਨੂੰ ਭਗਵਾਨ ਦੱਸਦੇ ਚਿੰਤਕ ਓਸ਼ੋ ਇਸ ਦੁਆਰ ਰਾਹੀਂ ਹੀ ਪ੍ਰਮਾਤਮਾ ਦੀ ਪ੍ਰਾਪਤੀ ਦਾ ਰਾਹ ਖੁੱਲ੍ਹਦਾ ਦੱਸਦੇ ਹਨ। ਉਹਨਾਂ ਮੁਤਾਬਕ ਇਸ ਤ੍ਰਿਸ਼ਨਾ ਨੂੰ ਦਬਾਉਣ ਨਾਲ ਮਨ ਦਾ ਭਟਕਾਅ ਖਤਮ ਨਹੀਂ ਹੁੰਦਾ ਅਤੇ ਮਨੁੱਖ ਕਦੇ ਵੀ ਇਕਾਗਰਚਿੱਤ ਨਹੀਂ ਹੋ ਸਕਦਾ। ਲਿਹਾਜ਼ਾ ਇਸ ਦੀ ਸੰਪੂਰਨਤਾ ਨਾਲ ਜੋ ਆਨੰਦ ਤੇ ਸੰਤੁਸ਼ਟੀ ਹੁੰਦੀ ਹੈ, ਉਹ ਇੱਕ ਕੁਦਰਤੀ ਵਰਤਾਰਾ ਅਤੇ ਮਨੁੱਖੀ ਸਰੀਰ ਤੇ ਮਨ ਮਸਤਿਸ਼ਕ ਦੀ ਅਹਿਮ ਜ਼ਰੂਰਤ ਹੈ।
ਉਹਨਾਂ ਆਮ ਪ੍ਰਚਲਿਤ ਧਾਰਮਿਕ ਅਕੀਦਿਆਂ ਤੋਂ ਵੱਖਰੇ ਵਿਚਾਰਾਂ ਤੋਂ ਵੀਹਵੀਂ ਸਦੀ ਦੇ ਅਖੀਰਲਿਆਂ ਦਹਾਕਿਆਂ ਵਿੱਚ ਬਹੁਤ ਪ੍ਰਸਿੱਧੀ ਪ੍ਰਾਪਤ ਕੀਤੀ। ਹਜ਼ਾਰਾਂ ਹੀ ਕਰੀਮੀ ਲੇਅਰ ਦੇ ਲੋਕ, ਜਿਨ੍ਹਾਂ ਵਿੱਚ ਫਿਲਮੀ ਸਿਤਾਰੇ ਤੇ ਪੜ੍ਹੇ ਲਿਖੇ ਲੋਕ ਵੀ ਉਹਨਾਂ ਦੇ ਵਿਚਾਰਾਂ ਨੂੰ ਇੱਕ ਕ੍ਰਾਂਤੀਕਾਰੀ ਦਰਸ਼ਨ ਪ੍ਰਚਾਰਦੇ ਰਹੇ ਅਤੇ ਉਹਨਾਂ ਦੀਆਂ ਅਨੇਕਾਂ ਕੈਸਟਾਂ, ਕਿਤਾਬਾਂ ਆਈਆਂ। ਇੱਥੋਂ ਤੱਕ ਕਿ ਉਹਨਾਂ ਦੇ ਛਪੇ ਲਿਟਰੇਚਰ ਨੂੰ ਗਾਹਕਾਂ ਦੀ ਮੰਗ ਪੂਰੀ ਕਰਨ ਹਿੱਤ ਵੱਖਰੀਆਂ ਊਸ਼ੋ ਕਿਤਾਬ ਘਰ ਅਤੇ ਦੁਕਾਨ ਘਰ ਦੁਕਾਨਾਂ ਖੁੱਲ੍ਹ ਗਈਆਂ ਸਨ। ਪਰ ਵਕਤੀ ਜਿਹਾ ਇਹ ਵੇਗ ਆਖਰਕਾਰ ਠੁੱਸ ਹੋ ਕੇ ਰਹਿ ਗਿਆ ਹੈ। ਸਿੱਖ ਫਲਸਫੇ ਵਿੱਚ ਇਸ ਨੂੰ ਬੁਨਿਆਦੀ ਪੰਜ ਵਿਕਾਰਾਂ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਸਗੋਂ ਇਹ ਪਹਿਲੇ ਦਰਜੇ ਦਾ ਵਿਕਾਰ ਵੀ ਦੱਸਿਆ ਗਿਆ ਹੈ, ਜਿਵੇਂ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਸ਼ੋਹਰਤ ਦੀ ਭੁੱਖ ਇੱਕ ਹੋਰ ਅਜਿਹੀ ਭੁੱਖ ਹੈ ਜੋ ਮਨੁੱਖ ਨੂੰ ਟਿਕਣ ਹੀ ਨਹੀਂ ਦਿੰਦੀ। ਮੇਰਾ ਖਿਆਲ ਹੈ ਕਿ ਸ਼ੋਹਰਤ ਦੀ ਭੁੱਖ ਵਿੱਚੋਂ ਹੀ ਹੰਕਾਰ ਪੈਦਾ ਹੁੰਦਾ ਹੈ ਤੇ ਇਸ ਵਿੱਚ ਗਰਸਿਆ ਮਨੁੱਖ ਆਪਣੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ ਅਤੇ ਅਹੁਦਿਆਂ ਪਦਵੀਆਂ ਪਿੱਛੇ ਫਾਹਾ ਹੋਇਆ ਰਹਿੰਦਾ ਹੈ। ਸ਼ੋਹਰਤ ਦਾ ਇਹ ਮਕਾਮ ਵੱਖ-ਵੱਖ ਖੇਤਰਾਂ ਵਿੱਚ ਕੁਝ ਲੋਕ ਤਾਂ ਸਖਤ ਮਿਹਨਤ ਭਰੀ ਲਗਨ ਨਾਲ ਉਸਾਰੂ ਕੰਮ ਕਰਕੇ ਅਤੇ ਜਿਵੇਂ ਕਿ ਕੋਈ ਸ਼ਖਸੀ ਗੁਣਾਂ ਦਾ ਧਾਰਨੀ ਮਨੁੱਖ ਧਾਰਮਿਕ ਖੇਤਰ ਵਿੱਚ ਜਾਂ ਸੁਧਾਰਵਾਦੀ ਕੰਮਾਂ ਰਾਹੀਂ ਰਾਜਨੀਤਿਕ ਖੇਤਰ ਵਿੱਚ ਆਪਣੀ ਪਛਾਣ ਬਣਾ ਲੈਂਦਾ ਹੈ ਤੇ ਕੋਈ ਹੋਰ ਪੜ੍ਹ ਲਿਖ ਕੇ ਦੁਨੀਆਂਦਾਰੀ ਦੇ ਕਿਸੇ ਉੱਚੇ ਸਥਾਨ ਤੇ ਪਹੁੰਚ ਕੇ ਨਾਮਣਾ ਖੱਟਦਾ ਹੈ। ਕੋਈ ਸਾਇੰਸ ਵਿੱਚ ਅਭੂਤਪੂਰਵ ਪ੍ਰਾਪਤੀ ਨਾਲ ਆਪਣਾ ਨਾਂ ਸਦੀਵੀਂ ਬਣਾ ਲੈਂਦਾ ਹੈ ਤੇ ਕੋਈ ਲੇਖਕ, ਇਤਿਹਾਸਕਾਰ, ਕਲਾਕਾਰ ਆਪਣੀ ਤਰ੍ਹਾਂ ਦਾ ਆਪ ਹੋ ਕੇ ਮੀਲ ਪੱਥਰ ਗੱਡ ਦਿੰਦਾ ਹੈ। ਉਸ ਨੂੰ ਸ਼ੋਹਰਤ ਨਸੀਬ ਹੋ ਜਾਣੀ ਕੁਦਰਤੀ ਵੀ ਹੈ। ਇਸ ਦੌੜ ਵਿੱਚ ਪਛੜ ਗਏ ਬਹੁਤੇ ਲੋਕ ਈਰਖਾਲੂ ਹੋ ਨਿਬੜਦੇ ਨੇ, ਜਿਨ੍ਹਾਂ ਨੂੰ ਸਾਡੀਆਂ ਪੁਰਾਤਨ ਮਾਨਤਾਵਾਂ ਵਿੱਚ ਨਿੰਦਕ ਕਿਹਾ ਗਿਆ ਹੈ। ਸ਼ੁਰੂ ਵਿੱਚ ਦਿੱਤੇ ਗਏ ਸਿਰਲੇਖ ਮਾਈਕ੍ਰੋਫੋਨ ਤੇ ਸਟੇਜ ਦੀ ਭੁੱਖ ਵੱਲ ਫਿਰ ਮੁੜਦੇ ਹਾਂ। ਜ਼ਿੰਦਗੀ ਦੀ ਸਫਲ ਰਾਹ ਤੋਂ ਥਿੜਕੇ ਹੋਏ ਲੋਕ ਆਪਣੀ ਪਛਾਣ ਬਣਾਉਣ ਅਤੇ ਆਪਣੀਆਂ ਉਹ ਪ੍ਰਾਪਤੀਆਂ ਨੂੰ ਜੋ ਉਹਨਾਂ ਨੂੰ ਅਸਲ ਵਿੱਚ ਉਸ ਮੁਕਾਮ ਤੀਕ ਨਹੀਂ ਸਨ ਪਹੁੰਚਾ ਸਕੀਆਂ ਹੁੰਦੀਆਂ ਜਿਨ੍ਹਾਂ ਦੇ ਉਹ ਆਪਣੇ ਆਪ ਨੂੰ ਹੱਕਦਾਰ ਸਮਝਦੇ ਹਨ, ਉਹਨਾਂ ਦੇ ਬਾਰੇ ਬਾਰ-ਬਾਰ ਅਜਿਹੇ ਮੌਕਿਆਂ ਤੇ ਢੰਡੋਰਾ ਪਿੱਟਦੇ ਨਜ਼ਰ ਆਉਂਦੇ ਹਨ। ਇਹ ਬੁਰਾਈ ਪਿੰਡ ਪੱਧਰ ਦੀ ਸਭਾ ਤੋਂ ਸ਼ੁਰੂ ਹੋ ਕੇ ਹੋ ਜਾਂਦੀ ਹੈ ਤੇ ਵੱਡੇ ਵੱਡੇ ਮਹਾਰਥੀਆਂ ਦੇ ਸਮਾਗਮਾਂ ਵਿੱਚ ਵੀ ਆਮ ਹੀ ਵੇਖਣ ਨੂੰ ਮਿਲਦੀ ਹੈ। ਇਸ ਪ੍ਰਵਿਰਤੀ ਦੇ ਆਪਣੇ ਆਪ ਨੂੰ ਵਿਦਵਾਨ ਸਮਝਦੇ ਲੋਕ ਮੌਕਾ ਨਾ ਮਿਲ ਸਕੇ ਅਤੇ ਸਟੇਜ ਤੋਂ ਹੇਠਾਂ ਬਹਿਣਾ ਪੈ ਜਾਵੇ ਤਾਂ ਆਵਾਜਾਈ ਵਿੱਚ ਵਿਸ ਘੋਲਦੇ ਹੋਏ ਸਮਾਂ ਬੜੀ ਮੁਸ਼ਕਲ ਨਾਲ ਟਪਾਉਂਦੇ ਹਨ ਤੇ ਜੇ ਕਿਧਰੇ ਪ੍ਰਧਾਨਗੀ ਮੰਡਲ ਵਿੱਚ ਕੁਰਸੀ ਮਿਲ ਜਾਵੇ ਤਾਂ ਉਹਨਾਂ ਦੀ ਈਗੋ ਕੁਝ ਸ਼ਾਂਤ ਹੁੰਦੀ ਹੈ। ਪ੍ਰਧਾਨਗੀ ਮੰਡਲ ਵਿੱਚ ਬੈਠਿਆਂ ਕਰਕੇ ਦੋ ਹਰਫ ਬੋਲਣ ਲਈ ਵੀ ਕਹਿ ਦਿੱਤੇ ਜਾਂਦੇ ਹਨ ਤਾਂ ਸਮਝੋ ਸਟੇਜ ਅਤੇ ਮਾਈਕ ਤੇ ਉਹਨਾਂ ਦਾ ਕਬਜ਼ਾ ਹੀ ਹੋ ਗਿਆ ਹੋਵੇ, ਹਟਣ ਦਾ ਨਾਂ ਹੀ ਨਹੀਂ ਲੈਂਦੇ। ਪਹਿਲਾਂ ਇੱਕ ਦੋ ਵਾਰ ਸਟੇਜ ਸਕੱਤਰ ਸਮਾਂ ਸੀਮਾ ਦਾ ਹਵਾਲਾ ਦੇ ਕੇ ਪਰਚੀ ਜਿਹੀ ਭੇਜ ਦਿੰਦਾ ਹੈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਅਤੇ ਉਹ ਆਪਣਾ ਵਿਖਿਆਨ ਲਗਾਤਾਰ ਜਾਰੀ ਰੱਖਦੇ ਹਨ।
ਫਿਰ ਮਜਬੂਰੀ ਵਸ ਸਕੱਤਰ ਉੱਠ ਕੇ ਉਹਨਾਂ ਦੇ ਪਿੱਛੇ ਖੜ੍ਹਾ ਹੋ ਜਾਂਦਾ ਹੈ, ਪਰ ਉਹ ਫਿਰ ਵੀ ਨਹੀਂ ਗੋਲਦੇ। ਬਹੁਤੀ ਵਾਰੀ ਸਮਾਗਮ ਵਿੱਚ ਅਜਿਹੇ ਲੋਕਾਂ ਕਰਕੇ ਖਲਲ ਵੀ ਪੈਦਾ ਹੋ ਜਾਂਦਾ ਹੈ, ਕਿਰਕਰੀ ਵੀ ਹੁੰਦੀ ਹੈ, ਪਰ ਇਸ ਬੇਸੁਆਦੇਪਣ ਤੋਂ ਵੀ ਉਹ ਮਜ਼ਾ ਲੈਣ ਦੇ ਆਦੀ ਹੁੰਦੇ ਹਨ। ਬਹੁਤ ਵਾਰੀ ਤਾਂ ਸਟੇਜ ਸੰਭਾਲਣ ਨੂੰ ਲੈ ਕੇ ਵੀ ਵਿਵਾਦ ਪੈਦਾ ਹੋ ਜਾਂਦੇ ਹਨ। ਅਜਿਹੇ ਵਿੱਚ ਪ੍ਰਬੰਧਕਾਂ ਲਈ ਬੜੀ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ। ਬਹੁਤ ਵਾਰੀ ਅਸੀਂ ਤੁਸੀਂ ਵੇਖਦੇ ਹਾਂ ਕਿ ਇੱਕ ਹੀ ਸਮਾਗਮ ਨੂੰ ਚਲਾਉਣ ਲਈ ਸਮਾਂ ਵੰਡ ਕੇ ਇੱਕ ਤੋਂ ਵੱਧ ਸਟੇਜ ਸਕੱਤਰ ਇਸ ਰਸਮ ਨੂੰ ਨਿਭਾਉਂਦੇ ਦਿਖਾਈ ਦਿੰਦੇ ਹਨ। ਇਹ ਸਭ ਪ੍ਰਬੰਧਕਾਂ ਵੱਲੋਂ ਆਪਣੇ ਕੁਝ ਅਜਿਹੀ ਪ੍ਰਵਿਰਤੀ ਦੇ ਮੈਂਬਰਾਂ ਦੀ ਹਉਮੈ ਨੂੰ ਸ਼ਾਂਤ ਕਰਨ ਲਈ ਕੀਤਾ ਗਿਆ ਹੁੰਦਾ ਹੈ, ਕਿਉਂਕਿ ਪ੍ਰੋਗਰਾਮ ਉਲੀਕਦੇ ਸਮੇਂ ਤੋਂ ਹੀ ਬੁਲਾਰਿਆਂ ਦੇ ਬੋਲਣ ਦਾ ਸਮਾਂ ਅਤੇ ਤਰਤੀਬ ਤੈਅ ਕਰਨ ਤੋਂ ਵੀ ਔਖਾ ਕਾਰਜ ਸੰਸਥਾ ਦੇ ਕੁਝ ਸ਼ਬਦ ਬੋਲ ਸਕਣ ਦੀ ਸਮਰੱਥਾ ਵਾਲੇ ਆਪਣੇ ਹੀ ਮੈਂਬਰ ਸਾਹਿਬ ਦੀ ਤ੍ਰਿਸ਼ਨਾ ਨੂੰ ਸ਼ਾਂਤ ਕਰਨਾ ਵੀ ਹੁੰਦਾ ਹੈ। ਇਸ ਮਸਲੇ ਲਈ ਕਈ ਵਾਰ ਨਹੀਂ, ਹਰ ਵਾਰ ਇਹ ਮਸਲੇ ਉੱਠਦੇ ਹਨ ਅਤੇ ਕਦੀ ਕਦਾਈ ਤਾਂ ਇਹਨਾਂ ਮਸਲਿਆਂ ਤੇ ਸੰਸਥਾਵਾਂ ਦੀ ਟੁੱਟ ਭੱਜ ਵੀ ਹੋ ਜਾਂਦੀ ਹੈ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹਨੂੰ ਤਰਤੀਬ ਮੈਂ Harjit Singh Gill ਨੇ ਦਿੱਤਾ ਤੇ ਤੁਹਾਡੀ ਸੇਵਾ ਵਿੱਚ ਵੀ ਮੈਂ ਪ੍ਰੋਗਰਾਮ ਤੀਸਰੀ ਅੱਖ ਰਾਹੀਂ ਪੇਸ਼ ਕੀਤਾ। ਮਾਈਕ੍ਰੋਫੋਨ ਅਤੇ ਸਟੇਜ ਦੀ ਭੁੱਖ, ਇਹਦਾ ਮੈਂ ਰੱਖਿਆ ਸੀਗਾ ਜੀ ਨਾਂ। ਤੁਹਾਨੂੰ ਕਿੱਦਾਂ ਲੱਗਾ ਜ਼ਰੂਰ ਦੱਸਣਾ। ਧੰਨਵਾਦ, ਸਤਿ ਸ੍ਰੀ ਅਕਾਲ।